ये सलवार आपकी, ओ तलवार।
ਇਹ ਸਾਲੇ ਦੀ ਦੇਖ ਕਿਵੇਂ।
अरे मैं भूल जाता हूँ आपको महाराज, पता ही आपको।
ਓਏ ਜਲਦੀ ਜਲਦੀ ਸਭਾ ਸ਼ੁਰੂ ਕਰ ਲਓ ਓਏ, ਮੁੜ ਕੇ ਤੁਹਾਨੂੰ ਪਤਾ ਮੈਂ ਜਿੰਮ ਵੀ ਆਣਾ। ਅੱਜ ਪੂਰੇ 5 ਸਾਲ ਹੋ ਗਏ ਮੈਨੂੰ ਜਿੰਮ ਲਾਉਂਦੇ ਨੂੰ, ਪਰ ਪੂਰੇ ਪੂਰੇ 5 ਸਾਲ, ਪਰ ਸਰੀਰ ਸਾਲਾ ਹਜੇ ਵੀ ਨਹੀਂ ਬਣਿਆ।
अरे शरीर आपका कहाँ से बनेगा महाराज, आप कूल तो इतने लगाते हो।
ਓਏ ਚੁੱਪ ਕਰ ਨਾ, ਮੇਰੇ ਸਾਲੇ ਨੇ ਨਾ ਆਹ ਨਹੀਂ ਲੋੜਾਂ ਦੀ ਸਮਝ ਲਾ ਦੇ ਬੰਦਾ ਕਿ ਕੀ ਆ ਇਹ।
बंदा ही हूँ मैं, आपको पता नहीं है क्या?
ਆ ਹੈਗਾ ਤੂੰ ਬੰਦਾ। ਚਲੋ ਬਈ ਰਾਜ ਸਭਾ ਸ਼ੁਰੂ ਕੀਤੀ ਜਾਵੇ।
ਸ਼ੁਰੂ ਕਿੱਥੇ ਜੇ ਕਰਾਂਗੇ ਜਨਾਬ?
ਹਾਂ,
ਫਰਿਆਦੀ ਤਾਂ ਕੋਈ ਹੈ ਹੀ ਨਹੀਂ।
ਫਰਿਆਦੀ ਹੈ ਨਹੀਂਗਾ ਤੇ ਲੱਭ ਕੇ ਲਿਆਓ ਫਰਿਆਦੀ, ਕਿਤੋਂ ਮਰਜ਼ੀ ਲੈ ਕੇ ਆਓ ਯਾਰ, ਫਰਿਆਦੀ ਲੈ ਕੇ ਆਓ।
ਹੋਰ ਕੀ। ਸਵੇਰੇ ਆਏ ਸੀ 9 ਵਜੇ, ਤੁਸੀਂ ਖੁਦ 11 ਵਜੇ ਆਏ, ਉਹ ਤਾਂ ਚਲੇ ਗਏ।
ਹਾਂ ਓਏ ਸਾਡਾ ਸਰਕਾਰੀ ਟਾਈਮ ਹੁੰਦਾ, ਅਸੀਂ ਤਾਂ ਹੀ ਆਉਂਦੇ ਹੁੰਦੇ ਆ। ਮੇਰੀ ਗੱਲ ਸੁਣ ਓਏ, ਇੱਧਰ ਆਇਆ ਤੂੰ ਕਾਕਾ, ਇੱਧਰ ਆਇਆ।
ਹਾਂਜੀ
ਆਏਂ ਦੱਸ ਮੇਰੇ ਪਿਓ ਦਾ ਸਾਲਿਆ, ਕਿਵੇਂ ਘਰ ਦਾ ਰਾਜ ਬਣਾ ਰੱਖਿਆ?
ਹਾਂਜੀ
ਆਇਆ ਨੀਗਾ
ਮਹਾਰਾਜ, ਕੀ ਦੱਸਾਂ, ਮੇਰੇ ਤੇ ਤਾਂ ਦੁੱਖਾਂ ਦਾ ਪਹਾੜ ਡਿੱਗ ਗਿਆ ਸੀਗਾ ਜੀ।
ਹੈ?
ਦੁੱਖਾਂ ਦਾ ਪਹਾੜ, ਦੁੱਖਾਂ ਦਾ ਪਹਾੜ।
क्या गिर क्या गिर गया था? गिरा तो मेरे पे था एक बार छत वाला पंखा।
ਓਏ ਮੇਰੇ ਸਾਲੇ ਦੀ ਹਰੇਕ ਥਾਂ ਤੇ ਨਾ ਆਪਦਾ ਫਾਨਾ ਵਿੱਚ ਢਾਲੂਗੀ ਇਹ।
अरे महाराज आप तो ऐसे ऐसे मत मारा करो।
ਕਰ ਲੂਗੀ। ਦੱਸ ਓਏ ਕਿੱਥੇ ਮਰਿਆ ਗਲਿਆ ਸੀ ਨੇ ਦਿਨ?
ਮਹਾਰਾਜ ਮੈਂ ਕੀ
ਤਨਖਾਹਾਂ ਤੁਸੀਂ ਭਾਲਦੇ ਹੋ ਪੂਰੀਆਂ ਤੇ ਭੈਣ ਤੁਸੀਂ ਆਉਂਦੇ ਨਹੀਂ ਮਹੀਨਾ ਮਹੀਨਾ।
ਤਨਖਾਹ ਮਹਾਰਾਜ ਤੁਸੀਂ ਕਿੱਥੇ ਦਿੰਦੇ ਹੋ?
ਤਨਖਾਹ ਓਏ ਇਹਦੀ ਪਿਛਲੀ ਵਾਰ ਤਨਖਾਹ ਨਹੀਂ ਆਈ।
अरे महाराज बिल तो आपने पास करना था ना।
2 ਮਹੀਨੇ ਹੋ ਗਏ ਜੀ, ਤਨਖਾਹ ਨਹੀਂ ਆਈ ਸਾਡੀ।
ਓਏ ਯਾਰ ਕਿਤਾਬਾਂ ਵਾਲੇ ਦੇ ਪੈਸੇ ਦੇਣ ਵਾਲੇ ਆ, ਪ੍ਰਿੰਟ ਕਰਾਉਣ ਵਾਲੇ, ਕੋਈ ਨਹੀਂ ਆਣਗੇ, ਬਿੱਲ ਪਾਸ ਕਰ ਦਾਂਗੇ। ਤੂੰ ਪਹਿਲਾਂ ਮੈਂ ਨਾ ਸੜਾ ਦੱਸ ਆਇਆ ਨਹੀਂ।
ਹਾਂਜੀ ਹਾਂਜੀ, ਦੱਸਦਾ ਜੀ। ਮੇਰੇ ਤਾਂ ਤੁਹਾਨੂੰ ਦੱਸਦਾ ਹੋਇਆ ਕੀ ਸੀ।
ਹਾਂ।
ਮੈਂ ਹੋਇਆ ਬਿਮਾਰ ਜੀ।
ਅੱਛਾ।
ਮੇਰੇ ਘਰਦਿਆਂ ਨੇ ਮੰਜਾ ਚੱਕਿਆ, ਲੁਧਿਆਣੇ ਲੈ ਗਏ।
ਹਾਂ। ਅੱਛਾ।
ਫੇਰ ਮੰਜਾ ਚੱਕਿਆ, ਚੰਡੀਗੜ੍ਹ ਲੈ ਗਏ।
ਹਾਂ। ਫੇਰ ਠੀਕ ਹੋ ਗਿਆ?
ਕਿੱਥੇ ਠੀਕ ਹੋ ਗਿਆ ਜੀ?
ਹਾਂ।
ਫੇਰ ਮੈਨੂੰ ਲੈ ਗਏ ਜੀ ਬਾਬੇ ਕੋਲੇ।
ਅੱਛਾ, ਫੇਰ ਤਾਂ ਠੀਕ ਹੋ ਗਿਆ ਹੋਏਗਾ।
ਨਾ ਜੀ, ਉਹ ਤਾਂ ਮੰਜਾ ਹੀ ਲੈ ਗਏ ਜੀ ਬਾਬੇ ਕੋਲੇ, ਮੈਨੂੰ ਤਾਂ ਲੈ ਕੇ ਹੀ ਨਹੀਂ ਗਏ ਜੀ।
ਹਾਂ।
ले कर लो बात।
ਓਹੋ ਯਾਰ ਭੈਣ ਤੁਹਾਨੂੰ ਸਾਰਿਆਂ ਨੂੰ ਮਜ਼ਾਕ ਨੂੰ ਮੈਂ ਹੀ ਮਿਲਦਾ ਹੁੰਦਾ।
ਮੇਰੀ ਤਾਂ ਮੰਜੇ ਦੀ ਲੱਤ ਵੀ ਟੁੱਟ ਗਈ ਇੱਕ।
ਹੁਣ ਤੁਹਾਨੂੰ ਕੀ ਚਾਹੀਦਾ ਹੈ?
ਮੇਰਾ ਮੰਜਾ ਠੀਕ ਕਰਾ ਦਿਓ।
इसको भगाओ महाराज, इसको भगाओ, हम भी मिलते हैं आपको।
ਮੇਰੇ ਸਾਲੇ ਦਾ ਕਿਸੇ ਦਾ ਮੰਜਾ ਕਿਸੇ
ਮਹਾਰਾਜ, ਮੇਰੇ ਤੋਂ ਸੁੱਤਾ ਨਹੀਂ ਆਉਂਦਾ ਜੀ, ਥੱਲੇ ਮੇਰੀ ਢੂਹੀ ਦੁਖ ਰਹੀ ਹੈ ਜੀ, ਬਾਹਲੀ ਦੁੱਖ।
ਤੂੰ ਇਹਨਾਂ ਮੈਂ ਤੈਨੂੰ ਕਰਾਉਣਾ ਤਾਂ ਭੈਣ ਤੈਨੂੰ ਕਰਾਉਣਾ ਕੀ ਕਹਿੰਦੇ ਹੁੰਦੇ ਹੋ?
इसकी फिजियोथेरेपी करानी पड़ेगी
ਕਰਾਉਣਾ ਤੇਰੀ ਫਿਜ਼ੀਓਥੈਰੇਪੀ ਕਰਾਉਂਦੇ ਆ ਤੇਰੀ ਫਿਜ਼ੀਓਥੈਰੇਪੀ।
ਕਰਾ ਦਿਓ ਜੀ, ਕਰਾ ਦਿਓ, ਮੈਂ ਬਾਹਲਾ ਦੁਖੀ ਆ ਜੀ।
ਚੱਲ ਤੂੰ ਯਾਰ ਕੰਮ ਕਰੋ ਭੈਣ, ਵਿਹਲੇ ਕੋਈ ਲੱਭ ਲਿਆਓ, ਕੋਈ 2 ਰੁਪਏ ਕਮਾ ਲਓ।
ਕੀ ਲੱਭ ਲਈਏ ਜੀ? ਤੁਸੀਂ ਆਪ ਤਾਂ ਹੀ 9 ਵਜੇ ਦਾ ਟਾਈਮ ਦੇ ਕੇ 12 ਵਜੇ ਆਉਂਦੇ ਹੋ।
ਉਹ ਤੈਨੂੰ ਪਤਾ ਨਹੀਂ, ਉਹ ਘਰ ਵਾਲੀ ਦੇ ਕੱਪੜੇ ਕੁੱਪੜੇ ਧੋਣੇ ਪੈਂਦੇ ਆ, ਬਾਹਲਾ ਕੰਮ ਹੁੰਦੇ ਆ ਘਰੇ।
महाराज। इसके ना
ਤੁਸੀਂ ਵੀ ਧੋਂਦੇ ਹੋ?
ਹੋਰ ਹਾਂ,
वो जो इसके ढुई है ना, उसके मन के हिलते हैं। ਜਿੰਨੇ ਤੇਰੇ ਗਾਨੀ ਦੇ ਮਣਕੇ ਨੇ, ਉੰਨੇ ਤੇਰੇ ਵੈਰ ਯਾਰ ਨੇ।
ਜਿੰਨੇ ਗੱਲ ਦੀ ਗਾਨੀ ਦੇ ਤੇਰੇ ਮਨ ਕੇ ਨੀ ਉਹਨੇ ਤੇਰੇ ਯਾਰ ਵੈਰ ਨੇ।
ਤੇਰੇ ਮਣਕੇ ਨੇ, ਉਹਨੇ ਤੇਰੇ ਯਾਰ ਵੈਰ ਨੇ, ਉਹਨੇ ਤੇਰੇ ਯਾਰ ਵੈਰ ਨੇ।
ਚੁੱਪ। ਬੰਦਾ ਬੰਦਾ ਲੱਭ ਲੋ ਯਾਰ ਕੋਈ, ਸਾਰੀ ਦਿਹਾੜੀ ਐਂ ਟੱਪ ਜਾਂਗੇ।
ਚਲੋ ਭਿੰਦੀ ਲੱਭ ਕੇ ਲਿਆਓ।
ਜਾ ਓਏ ਜਾ, ਬੰਦਾ ਲੱਭ ਕੇ ਲਿਆ। ਉਹ ਮੰਤਰੀ, ਉਹ ਮੰਤਰੀ ਆ ਫੜੀ।
हाँ जी, क्या हुआ?
ਉਹ ਮੇਰੀ ਗੱਲ ਸੁਣ ਯਾਰ, ਇੱਕ ਵੀਰਾ ਬਣ ਕੇ ਰਿਚਾਰਜ ਹੀ ਕਰਦੇ ਯਾਰ।
ओ महाराज क्यों मुझे आप कर्जे में डुबो रहे हो?
ਕਰ।